ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਮੌਕੇ ਆਨੰਦਪੁਰ ਸਾਹਿਬ ਵਿਖੇ ਸਰਕਾਰ ਦੇ ਵੱਲੋਂ ਤਮਾਮ ਵੱਡੇ ਪ੍ਰੋਗਰਾਮ ਕੀਤੇ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਇੱਕ ਹੈ ਖਾਸ ਤੌਰ ਤੇ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਸ੍ਰੀ ਆਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਜਿਹੜੀ ਲੱਗੇਗੀ ਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ ਬਾਹਰ ਜਿਹੜੀ ਇਹ ਵਿਧਾਨ ਸਭਾ ਦਾ ਆਯੋਜਨ ਪਹਿਲੀ ਵਾਰ ਜਿਹੜਾ ਕੀਤਾ ਜਾ ਰਿਹਾ ਹੈ। ਸੋ ਤਸਵੀਰ ਤੁਹਾਡੇ ਨਾਲ ਇਸ ਸਮੇਂ ਅਸੀਂ ਵਿਧਾਨ ਸਭਾ ਜੋ ਮੇਕ ਸ਼ਿਫਟ ਅਰੇਂਜਮੈਂਟ ਕਰਕੇ ਆਨੰਦਪੁਰ ਸਾਹਿਬ ਵਿਖੇ ਬਣਾਈ ਗਈ ਹੈ, ਉਸ ਦੀ ਸਾਂਝੀ ਕਰ ਰਹੇ ਹਾਂ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਕੁਰਸੀ ਜਿਹੜੀ ਮਾਨਯੋਗ ਸਪੀਕਰ ਦੀ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਪੂਰੀ ਵਿਧਾਨ ਸਭਾ ਦਾ ਇੱਕ ਅਸੀਂ ਤਸਵੀਰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਵਿਧਾਨ ਸਭਾ ਦੇਖਣ ਨੂੰ ਇੱਥੋਂ ਲੱਗ ਰਹੀ ਹੈ, ਕਿਉਂਕਿ ਸਪੀਕਰ ਦੀ ਕੁਰਸੀ ਜਿਹੜੀ ਉਹ ਬਹੁਤ ਉੱਚੀ ਹੁੰਦੀ ਹੈ। ਉਸ ਤੋਂ ਵੀ ਉੱਚੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਪੂਰਾ ਸੈਸ਼ਨ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਮਨਾਈ ਜਾ ਰਹੀ ਹੈ, ਉਸ ਸ਼ਹਾਦਤ ਨੂੰ ਨਮਨ ਕਰਨ ਦੇ ਲਈ ਜਿਹੜੀ ਬੁਲਾਈ ਗਈ ਹੈ। ਇਸੇ ਦੇ ਚੱਲਦਿਆਂ ਸਭ ਤੋਂ ਪਹਿਲਾਂ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਏਕ ਓੰਕਾਰ ਲਿਖ ਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਜਿਹੜਾ 350 ਵਰ੍ਹੇ ਜਿਹੜੇ ਮਨਾਏ ਜਾ ਰਹੇ ਨੇ ਪੰਜਾਬ ਸਰਕਾਰ ਦੇ ਵੱਲੋਂ, ਉਹ ਪਿੱਛੇ ਲੱਗਿਆ ਹੈ ਤੇ ਉਸ ਤੋਂ ਬਾਅਦ ਸਪੀਕਰ ਦੀ ਜਿਹੜੀ ਕੁਰਸੀ ਹੈ ਉਹ ਨੀਵੀਂ ਰੱਖੀ ਗਈ ਹੈ। ਤੇ ਉਸ ਤੋਂ ਬਾਅਦ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਐਮਐਲਏ ਨੇ ਉਹਨਾਂ ਦੇ ਬੈਠਣ ਦੇ ਲਈ ਜਿਹੜਾ ਇੰਤਜ਼ਾਮਾਤ ਜਿਹੜੇ ਕੀਤੇ ਗਏ ਨੇ। ਖਾਸ ਤੌਰ ਤੇ ਜੋ ਚੰਡੀਗੜ੍ਹ ਦੇ ਵਿੱਚ ਕੰਪੋਜੀਸ਼ਨ ਹੈ ਵਿਧਾਨ ਸਭਾ ਦੀ, ਉਸੇ ਬਿਲਕੁਲ ਰੈਪਲਿਕਾ ਨੂੰ ਜਿਹੜਾ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਆਨੰਦਪੁਰ ਸਾਹਿਬ ਦੇ ਵਿੱਚ। ਸੋ ਜਿਵੇਂ ਪਹਿਲਾਂ ਕਿਹਾ ਕਿ ਇਤਿਹਾਸਿਕ ਤੌਰ ਤੇ ਇਹ ਜਿਹੜੇ ਸਮਾਗਮ, ਜਿਹੜੇ ਵੱਡੇ ਸਮਾਗਮ ਜਿਹੜੇ ਮਨਾਏ ਜਾ ਰਹੇ ਨੇ ਤੇ ਇਤਿਹਾਸਕ ਘੜੀਆਂ ਨੇ, ਇਹਨਾਂ ਘੜੀਆਂ, ਇਹਨਾਂ ਪਲਾਂ ਦਾ ਗਵਾਹ ਹਰ ਕੋਈ ਬਣਨਾ ਚਾਹੁੰਦਾ ਤੇ ਇਹ ਵੀ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੈ ਕਿ ਵਿਧਾਨ ਸਭਾ ਸੈਸ਼ਨ ਜਿਹੜਾ ਆਨੰਦਪੁਰ ਸਾਹਿਬ ਵਿਖੇ ਲਗਾਇਆ ਗਿਆ ਹੈ। ਸੋ ਉਸੇ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਸੱਤਾਧਾਰੀ ਪਾਰਟੀ ਦੇ ਜਿਹੜੇ ਐਮਐਲਏ ਨੇ, ਉਹਨਾਂ ਦੇ ਬੈਠਣ ਦਾ ਜਿਹੜਾ ਪ੍ਰੋਵੀਜ਼ਨ ਕੀਤਾ ਗਿਆ ਹੈ। ਇਸ ਪਾਸੇ ਜਿਹੜਾ ਤੁਸੀਂ ਦੇਖ ਸਕਦੇ ਹੋ ਪੂਰੇ ਜਿੰਨੇ ਸੱਤਾਧਾਰੀ ਪਾਰਟੀ ਦੇ ਨਾਲ ਜਿਹੜੇ ਚੁਣੇ ਹੋਏ ਵਿਧਾਨਕਾਰ ਨੇ, ਚੁਣੇ ਹੋਏ ਐਮਐਲਏ ਨੇ, ਉਹਨਾਂ ਦੇ ਬੈਠਣ ਦਾ ਪ੍ਰੋਵੀਜ਼ਨ ਹੈ। ਹਰੇਕ ਜਿਹੜੀ ਚੇਅਰ ਹੈ ਉਸ ਦੇ ਅੱਗੇ ਜਿਹੜਾ ਨਾਮ ਹੈ ਉਹ ਲਿਖਿਆ ਹੋਇਆ ਹੈ। ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਸਭ ਤੋਂ ਪਹਿਲੀ ਜਿਹੜੀ ਚੇਅਰ ਹੈ। ਇਸੇ ਤਰੀਕੇ ਦੇ ਨਾਲ ਤਮਾਮ ਜਿਹੜੇ ਮੰਤਰੀ ਜਾਂ ਤਮਾਮ ਜਿਹੜੇ ਐਮਐਲਏ ਨੇ, ਉਹ ਚੁਣੇ ਹੋਏ ਜਿਹੜੇ ਨੁਮਾਇੰਦੇ ਨੇ, ਉਹਨਾਂ ਦੇ ਲਈ ਬੈਠਣ ਦੇ ਲਈ ਇੰਤਜ਼ਾਮਾਤ ਜਿਹੜਾ ਇਸ ਪਾਸੇ ਕੀਤਾ ਹੋਇਆ ਮੇਰੇ ਸੱਜੇ ਪਾਸੇ। ਤੇ ਦੂਜੇ ਪਾਸੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੇ ਓਪੋਜੀਸ਼ਨ ਪਾਰਟੀਆਂ ਦੇ ਜਿਹੜੇ ਐਮਐਲਏ ਨੇ, ਵਿਧਾਇਕ ਨੇ, ਉਹਨਾਂ ਦੇ ਬੈਠਣ ਦੇ ਲਈ ਜਿਹੜਾ ਇਹ ਕੀਤਾ ਹੋਇਆ, ਕਿਉਂਕਿ ਓਪੋਜੀਸ਼ਨ ਦੇ ਪਾਸੇ ਸਭ ਤੋਂ ਪਹਿਲੀ ਜਿਹੜੀ ਚੇਅਰ ਹੁੰਦੀ ਹੈ ਉਹ ਜੈ ਕਿਸ਼ਨ ਰੋੜੀ ਜਿਹੜੇ ਡਿਪਟੀ ਸਪੀਕਰ ਨੇ ਉਹਨਾਂ ਦੀ ਚੇਅਰ ਹੈ। ਤੇ ਇਸ ਤੋਂ ਬਾਅਦ ਅੱਗੇ ਜਿਹੜੀਆਂ ਚੇਅਰਸ ਜਿਹੜੀਆਂ ਲੱਗੀਆਂ ਹੋਈਆਂ ਨੇ, ਚਾਹੇ ਉਹ ਵਿਰੋਧੀ ਧਿਰ ਦੇ ਨੇਤਾ ਦੀ ਗੱਲ ਕੀਤੀ ਜਾਵੇ ਜਾਂ ਬਾਕੀ ਦੇ ਜਿਹੜੇ ਓਪੋਜੀਸ਼ਨ ਪਾਰਟੀਆਂ ਦੇ ਨਾਲ ਜਿਹੜੇ ਜੁੜੇ ਹੋਏ ਐਮਐਲਏ ਨੇ, ਵਿਧਾਇਕ ਨੇ, ਉਹਨਾਂ ਦੀਆਂ ਜਿਹੜੀਆਂ ਚੇਅਰਸ ਬਣੀਆਂ ਹੋਈਆਂ ਨੇ। ਇਸ ਤੋਂ ਬਾਅਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪ੍ਰੈਸ ਗੈਲਰੀਆਂ ਜਿਹੜੀਆਂ ਬਣਾਈਆਂ ਹੋਈਆਂ ਨੇ, ਜਿੱਥੇ ਪ੍ਰੈਸ ਦੇ ਜਿਹੜੇ ਨੁਮਾਇੰਦੇ ਵੱਖ-ਵੱਖ ਜਿਹੜੇ ਅਖਬਾਰਾਂ, ਪ੍ਰਿੰਟ ਮੀਡੀਆ ਦੀ ਗੱਲ ਕੀਤੀ ਜਾਵੇ ਜਾਂ ਇਲੈਕਟ੍ਰੋਨਿਕਸ ਮੀਡੀਆ ਦੀ ਗੱਲ ਕੀਤੀ ਜਾਵੇ, ਜਿਹੜੇ ਉਹਨਾਂ ਦੇ ਰਿਪਰੈਜ਼ੈਂਟੇਟਿਵਸ ਨੇ, ਖਾਸ ਤੌਰ ਤੇ ਵਿਧਾਨ ਸਭਾ ਨੂੰ ਕਵਰ ਕਰਦੇ ਨੇ, ਉਹਨਾਂ ਦੇ ਬੈਠਣ ਦੇ ਲਈ। ਇਸ ਤੋਂ ਇਲਾਵਾ ਬਾਹਰੋਂ ਜਿਹੜੇ ਗੈਸਟ ਨੇ, ਆਮ ਲੋਕ ਨੇ, ਉਹਨਾਂ ਦੇ ਬੈਠਣ ਦੇ ਲਈ ਜਿਹੜਾ ਪ੍ਰਬੰਧ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਸੋਫੇ ਲੱਗੇ ਹੋਏ ਨੇ, ਬਹੁਤ ਖੂਬਸੂਰਤ ਜਿਹੜਾ ਸੀਟਿੰਗ ਅਰੇਂਜਮੈਂਟ ਹੈ, ਬੈਠਣ ਦੇ ਲਈ ਚੇਅਰਸ ਜਿਹੜੀਆਂ ਲਗਵਾਈਆਂ ਗਈਆਂ ਨੇ। ਸਾਰਾ ਜਿਹੜਾ ਤਮਾਮ ਫਰਨੀਚਰ ਹੈ, ਉਹ ਬਿਲਕੁਲ ਨਵਾਂ ਨਕੋਰ ਜਿਹੜਾ ਫਰਨੀਚਰ ਇੱਥੇ ਲਗਾਇਆ ਗਿਆ ਹੈ ਤੇ ਇੱਕ ਕਿਤੇ ਨਾ ਕਿਤੇ ਪੂਰਾ ਰੈਪਲਿਕਾ, ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਪੂਰੀ ਕਾਪੀ ਜਿਹੜੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਸੇ ਕੰਪੋਜੀਸ਼ਨ ਨੂੰ ਜਿਹੜਾ, ਉਸੇ ਕਲਰ ਸਕੀਮ ਨੂੰ ਵੀ ਧਿਆਨ ਦੇ ਵਿੱਚ ਰੱਖਿਆ ਗਿਆ ਹੈ। ਜੋ ਕਲਰ ਸਕੀਮ ਤੁਹਾਨੂੰ ਚੇਅਰਸ ਦੀ ਕਵਰਸ ਦੀ ਮਿਲਦੀ ਹੈ ਵਿਧਾਨ ਸਭਾ ਚੰਡੀਗੜ੍ਹ ਜੋ ਸਥਿਤ ਹੈ, ਉਹੀ ਕਲਰ ਸਕੀਮ ਜਿਹੜੀ ਹੈ ਅਨੰਦਪੁਰ ਸਾਹਿਬ ਦੇ ਵਿੱਚ ਇਸ ਸਮੇਂ ਜਿਹੜੀ ਵਿਧਾਨ ਸਭਾ ਦੇ ਵਿੱਚ ਜਿਹੜੀ ਲਗਾਈ ਗਈ ਹੈ। ਤੇ ਇਸ ਦੇ ਨਾਲ ਹੀ ਬਿਲਕੁਲ ਖਾਸ ਤੌਰ ਤੇ ਜਿਹੜੇ ਅਧਿਕਾਰੀ ਨੇ, ਉਹਨਾਂ ਦੇ ਬੈਠਣ ਦੇ ਲਈ ਪ੍ਰਬੰਧ ਕੀਤਾ ਗਿਆ ਹੈ। ਸਕਰੀਨਾਂ ਲਗਾਈਆਂ ਗਈਆਂ ਨੇ, ਵਾਚਿਸ ਜਿਹੜੀਆਂ ਲਗਾਈਆਂ ਗਈਆਂ ਨੇ, ਘੜੀਆਂ ਲਗਾਈਆਂ ਗਈਆਂ ਨੇ, ਤਾਂ ਜੋ ਟਾਈਮ ਦਾ ਵੀ ਜਿਹੜਾ ਧਿਆਨ ਰੱਖਿਆ ਜਾ ਸਕੇ। ਸੋ ਇਹ ਵੱਡੇ ਇੰਤਜ਼ਾਮਾਤ ਜਿਹੜੇ ਨੇ ਉਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਖਾਸ ਤੌਰ ਤੇ ਵਿਧਾਨ ਸਭਾ ਦੇ ਇਸ ਸਪੈਸ਼ਲ ਸੈਸ਼ਨ ਨੂੰ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿਹੜਾ ਉਹ ਮਨਾਇਆ ਜਾ ਰਿਹਾ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਤਕਰੀਬਨ ਤਕਰੀਬਨ 1 ਮਹੀਨੇ ਤੋਂ 1.5 ਮਹੀਨੇ ਦਾ ਸਮਾਂ ਇਸ ਪੂਰੇ ਵਿਧਾਨ ਸਭਾ ਸੈਸ਼ਨ ਦਾ ਜਿਹੜਾ ਮੇਕ ਸ਼ਿਫਟ ਅਰੇਂਜਮੈਂਟ ਹੈ, ਇਸ ਨੂੰ ਬਣਾਉਣ ਦੇ ਲਈ ਲੱਗਿਆ ਹੈ। ਤੇ ਜਿਵੇਂ ਤੁਸੀਂ ਵਿਧਾਨ ਸਭਾ ਸੈਸ਼ਨ ਜਿੱਥੇ ਹੋਣਾ ਹੈ, ਇਹ ਜਿਹੜੀ ਅਸੈਂਬਲੀ ਹੈ, ਜਦੋਂ ਤੁਸੀਂ ਬਾਹਰੋਂ ਐਂਟਰ ਕਰਦੇ ਹੋ ਤਾਂ ਇੱਕ ਐਂਬੀਐਂਸ ਤੁਹਾਨੂੰ ਉਹੀ ਵਿਧਾਨ ਸਭਾ ਦਾ ਜਿਹੜਾ ਆਉਂਦਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦਿਖਾ ਦਈਏ, ਤੁਸੀਂ ਦੇਖ ਸਕਦੇ ਹੋ ਕਿ ਮਾਨਯੋਗ ਵਿਧਾਇਕਾਂ ਲਈ ਜਿਹੜਾ ਏਰੀਆ ਹੈ, ਇੱਥੇ ਬੈਠ ਸਕਦੇ ਨੇ ਉਹ ਵਿਧਾਨ ਸਭਾ 'ਚ ਐਂਟਰ ਹੋਣ ਤੋਂ ਪਹਿਲਾਂ। ਇੱਕ ਪਾਸੇ ਜਿਹੜਾ ਅਧਿਕਾਰੀਆਂ ਦੇ ਲਈ ਵੀ ਇਸ ਤਰੀਕੇ ਦਾ ਜਿਹੜਾ ਇਹ ਉਹ ਏਰੀਆ ਜਿਹੜਾ ਬਣਾਇਆ ਗਿਆ ਹੈ, ਉਹ ਬੈਠ ਸਕਦੇ ਨੇ ਇੱਥੇ ਸੀਨੀਅਰ ਜਿਹੜੇ ਅਧਿਕਾਰੀ ਨੇ। ਸੋ ਵੱਡੇ ਜਿਹੜੇ ਪ੍ਰਬੰਧ ਨੇ ਉਹ ਕੀਤੇ ਗਏ ਨੇ। ਕਾਰਨ ਇਹ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਹੈ, ਲਾਸਾਨੀ ਸ਼ਹਾਦਤ ਹੈ, ਜਿਸ ਸ਼ਹਾਦਤ ਨੂੰ ਨਮਨ ਕਰਨ ਦੇ ਲਈ ਜਿਹੜਾ ਇਹ 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਮਨਾਈ ਗਈ ਹੈ। ਅਜੇ ਵੀ ਜਿਹੜੇ ਫਾਈਨਲ ਟੱਚਸ ਜਿਹੜੇ ਉਹ ਦਿੱਤੇ ਜਾ ਰਹੇ ਨੇ, ਕਿਉਂਕਿ ਬੜਾ ਵੱਡਾ ਪ੍ਰੋਜੈਕਟ ਸੀ, ਤਕਰੀਬਨ ਤਕਰੀਬਨ ਸਵਾ ਮਹੀਨਾ, ਡੇਢ ਮਹੀਨਾ ਇਸ ਪੂਰੇ ਕੰਮ ਨੂੰ ਕਰਨ ਦੇ ਲਈ ਲੱਗ ਗਿਆ। ਫਾਈਨਲ ਟੱਚਸ ਜਿਹੜੇ ਨੇ ਉਹ ਅਨੰਦਪੁਰ ਸਾਹਿਬ ਵਿਖੇ ਇਸ ਸਮੇਂ ਵਿਧਾਨ ਸਭਾ ਨੂੰ ਜਿਹੜੇ ਉਹ ਦਿੱਤੇ ਜਾ ਰਹੇ ਨੇ। ਤੇ ਇਹ ਤੁਹਾਨੂੰ ਦੱਸ ਦਈਏ ਕਿ ਸ਼੍ਰੀ ਅਨੰਦਪੁਰ ਸਾਹਿਬ ਦਾ ਭਾਈ ਜੈਤਾ ਜੀ ਮੈਮੋਰੀਅਲ ਜਿਹੜਾ ਹੈ ਅਨੰਦਪੁਰ ਸਾਹਿਬ ਵਿਖੇ ਬਣਿਆ ਹੋਇਆ, ਜੈਤਾ ਜੀ ਜਿਨ੍ਹਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਕਿਹਾ ਜਾਂਦਾ ਹੈ, ਉਹਨਾਂ ਦਾ ਮੈਮੋਰੀਅਲ ਪੰਜਾਬ ਸਰਕਾਰ ਵੱਲੋਂ ਬਣਾਇਆ ਗਿਆ। ਉੱਥੇ ਵਿਧਾਨ ਸਭਾ ਦਾ ਸਾਰੇ ਦਾ ਸਾਰਾ ਜਿਹੜਾ ਸੈਟਅਪ ਲਗਾਇਆ ਹੈ। ਤੇ ਜਿਵੇਂ ਹੀ ਤੁਸੀਂ ਮੈਮੋਰੀਅਲ ਦੇ ਅੰਦਰ ਐਂਟਰ ਕਰਦੇ ਹੋ ਤਾਂ ਤੁਹਾਨੂੰ ਇਹ ਪਿੱਛੇ ਮੇਰੇ ਲਿਖਿਆ ਹੋਇਆ ਵੀ ਤੁਸੀਂ ਦੇਖ ਸਕਦੇ ਹੋ, ਪੰਜਾਬ ਵਿਧਾਨ ਸਭਾ, ਜੋ ਕਿ ਸਪੈਸ਼ਲ ਸੈਸ਼ਨ ਜਿਹੜਾ ਹੈ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬੁਲਾਇਆ ਜਾ ਰਿਹਾ ਹੈ। ਇੱਕ ਪੂਰਾ ਫੀਲ, ਇੱਕ ਪੂਰਾ ਐਂਬੀਐਂਸ ਜੋ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਸਥਿਤ ਹੈ, ਉਹੀ ਐਂਬੀਐਂਸ, ਉਹੀ ਫਰਨੀਚਰ, ਉਹੀ ਕਲਰ ਸਕੀਮ ਕਿਤੇ ਨਾ ਕਿਤੇ ਪੂਰਾ ਉਹਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਪਰਪਸ ਇਹੀ ਹੈ ਕਿ ਜਦੋਂ 350 ਸਾਲਾ ਸ਼ਹੀਦੀ ਸ਼ਤਾਬਦੀ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਈ ਜਾ ਰਹੀ ਹੈ, ਤਾਂ ਗੁਰੂ ਸਾਹਿਬ ਨੂੰ ਨਮਨ ਕਰਨ ਦੇ ਲਈ ਸਾਰੇ ਵਿਧਾਇਕ ਜਿਹੜੇ ਨੇ, ਚਾਹੇ ਉਹ ਸੱਤਾਧਾਰੀ ਪਾਰਟੀ ਦੇ ਹੋਣ, ਚਾਹੇ ਵਿਪੱਖ ਦੇ ਹੋਣ, ਓਪੋਜੀਸ਼ਨ ਪਾਰਟੀਆਂ ਦੇ ਹੋਣ, ਸਾਰਿਆਂ ਦੇ ਵੱਲੋਂ ਜਿਹੜਾ ਇਕੱਠੇ ਹੋ ਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਏਗਾ। ਤੁਹਾਨੂੰ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਵੱਡੇ ਫੈਸਲੇ ਇਸ ਵਿਧਾਨ ਸਭਾ ਦੇ ਵਿੱਚ ਲਏ ਜਾ ਸਕਦੇ ਨੇ, ਕਿਉਂਕਿ ਜਿੱਥੇ ਸ਼ਹਾਦਤ ਨੂੰ ਨਮਨ ਕਰਨਾ ਹੈ, ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਨਾ ਹੈ, ਉੱਥੇ ਹੀ ਅਨੰਦਪੁਰ ਸਾਹਿਬ ਦੇ ਵਿਕਾਸ ਦੇ ਲਈ ਵੀ ਜਿਹੜਾ ਉਹ ਵਿਧਾਨ ਸਭਾ ਦੇ ਵਿੱਚ ਫੈਸਲੇ ਲਏ ਜਾ ਸਕਦੇ ਨੇ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਖਾਸ ਤੌਰ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਨਮਨ ਕਰਨ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਇੱਕ ਜਿਹੜੀ ਡਿਫੈਂਸ ਐਂਡ ਸਟ੍ਰੈਟਜਿਕ ਯੂਨੀਵਰਸਿਟੀ ਜਿਹੜੀ ਹੈ, ਉਹ ਅਨੰਦਪੁਰ ਸਾਹਿਬ ਦੇ ਚੰਗਰ ਇਲਾਕੇ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਘੋਸ਼ਿਤ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਇੱਕ ਟਰਾਮਾ ਸੈਂਟਰ ਵੀ ਅਨੰਦਪੁਰ ਸਾਹਿਬ ਦੇ ਵਿੱਚ ਐਸਟੈਬਲਿਸ਼ ਕਰਨ ਦੀ ਜਿਹੜੀ ਗੱਲ ਆਖੀ ਜਾ ਰਹੀ ਹੈ। ਹਾਲਾਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਉਹ 24 ਤਰੀਕ ਨੂੰ ਸਾਹਮਣੇ ਆਉਣਗੀਆਂ, ਜਦੋਂ 24 ਤਰੀਕ ਨੂੰ ਇਸ ਸਥਾਨ ਦੇ ਉੱਪਰ ਸ੍ਰੀ ਆਨੰਦਪੁਰ ਸਾਹਿਬ ਵਿਖੇ ਜਿਹੜਾ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਜਾਵੇਗਾ।
ਬਿਲਕੁਲ ਜੀ, ਚੈਲੰਜਿੰਗ ਤਾਂ ਹੈਗੀ ਹੈ, ਥੋੜ੍ਹੇ ਟਾਈਮ 'ਚ ਐਡਾ ਵੱਡਾ ਸੈਟਅਪ ਲਾਉਣਾ, ਪਰ ਗੌਰਮੈਂਟ ਦੇ ਸਾਰੇ ਡਿਪਾਰਟਮੈਂਟਸ ਸਰਕਾਰ ਦੇ ਫੈਸਲੇ ਨਾਲ ਹੈਗੇ ਆ ਔਰ ਸਾਰੇ ਆਪਣੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ। ਔਰ ਇਹ ਪਹਿਲੀ ਵਾਰੀ ਹੋਏਗਾ ਇਤਿਹਾਸ 'ਚ, ਗੁਰੂ ਸਾਹਿਬ ਦੀ ਲਾਸਾਨੀ ਕੁਰਬਾਨੀ ਨੂੰ ਯਾਦ ਕਰਨ ਲਈ ਰਾਜਧਾਨੀ ਤੋਂ ਬਾਹਰ ਵਿਧਾਨ ਸਭਾ ਇਹ ਸਮਾਗਮ ਕਰ ਰਹੀ ਹੈ। ਔਰ ਇਹ ਮਤਲਬ ਹੁਣ ਤੱਕ ਦੇ ਇਤਿਹਾਸ 'ਚ ਪਹਿਲੀ ਵਾਰੀ ਹੈ ਕਿ ਰਾਜਧਾਨੀ ਤੋਂ ਬਾਹਰ ਹੋਏਗਾ।
ਹੂਬਹੂ ਰੈਪਲਿਕਾ ਜਿਹੜਾ ਵਿਧਾਨ ਸਭਾ ਚੰਡੀਗੜ੍ਹ ਵਿਖੇ, ਉਹਦੇ ਰੈਪਲਿਕਾ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ?
ਹਾਂਜੀ ਹਾਂ, ਉਹੀ ਰੈਪਲਿਕਾ, ਉਹੀ ਫਰਨੀਚਰ, ਉਹੀ ਕਲਰ ਔਰ ਉਹੀ ਸੀਟਿੰਗ ਜੋ ਉੱਥੇ ਹੈ, ਉਹੀ ਇੱਥੇ ਹੋਏਗੀ।
117 ਤੇ ਵਿਧਾਨਕਾਰ ਜਿਹੜੇ ਹੈਗੇ ਨੇ, ਉਹਨਾਂ ਨੇ ਬੈਠਣਾ, ਐਮਐਲਏਜ਼ ਨੇ। ਉਸ ਤੋਂ ਇਲਾਵਾ ਹੋਰ ਸਿਟਿੰਗ ਦੀ ਜਿਹੜੀ ਅਰੇਂਜਮੈਂਟ ਹੈ, ਉਹ ਕੌਣ ਕੌਣ ਉਹਨਾਂ ਦੇ ਵਿੱਚ ਬੈਠਣ ਦੇ ਲਈ ਅਰੇਂਜਮੈਂਟ ਕੀਤੀ?
ਦੇਖੋ ਜੀ, ਪਬਲਿਕ ਲਈ ਵੀ ਅਰੇਂਜਮੈਂਟ ਹੈਗਾ, ਪ੍ਰੈਸ ਲਈ ਵੀ ਹੈਗਾ ਔਰ ਆਫੀਸਰਸ ਜਿਹੜੇ ਅਟੈਂਡ ਕਰਨਗੇ ਸਮਾਗਮ, ਉਹਨਾਂ ਲਈ ਵੀ ਬੈਠਣ ਦੇ ਗੈਲਰੀਜ਼ ਅਲੱਗ-ਅਲੱਗ ਤਿਆਰ ਕੀਤੀਆਂ ਗਈਆਂ ਔਰ ਉਹੀ ਜਿਵੇਂ ਉੱਥੇ ਗੈਲਰੀਜ਼ ਹੈਗੀਆਂ, ਉਹੀ ਗੈਲਰੀਜ਼ ਇੱਥੇ ਹੋਣਗੀਆਂ।
ਕਿੰਨਾ ਕੁ ਸਮਾਂ ਇਹਨੂੰ, ਜਦੋਂ ਇਹ ਸ਼ੁਰੂ ਦੇ ਵਿੱਚ ਆਈਡੀਆ ਕਨਸੀਵ ਕੀਤਾ ਸੀ ਕਿ ਵਿਧਾਨ ਸਭਾ ਨੂੰ ਬਾਹਰ ਲੈ ਕੇ ਜਾਣਾ ਹੈ ਚੰਡੀਗੜ੍ਹ ਤੋਂ, ਉਦੋਂ ਤੋਂ ਲੈ ਕੇ ਕਿੰਨਾ ਕੁ ਟਾਈਮ ਪੂਰੇ ਇਨਫਰਾਸਟ੍ਰਕਚਰ ਡਿਵੈਲਪ ਕਰਨ ਲਈ ਲੱਗ ਗਿਆ?
ਇਹ ਇੱਕ ਮਹੀਨੇ ਦੇ ਕਰੀਬ ਲੱਗ ਗਿਆ ਜੀ। ਇੱਕ ਮਹੀਨੇ ਦਾ ਲੱਗ ਗਿਆ।
ਤੇ ਕੋਈ ਮੋਟਾ ਮੋਟਾ ਜੇ ਇੱਕ ਐਕਸਪੈਂਡੀਚਰ ਦੱਸ ਸਕੋ ਵੀ ਕਿੰਨਾ ਕੁ ਐਕਸਪੈਂਡੀਚਰ ਹੈ?
ਐਕਸਪੈਂਡੀਚਰ ਉਹ ਤਾਂ ਅਲੱਗ-ਅਲੱਗ ਡਿਪਾਰਟਮੈਂਟਸ ਇਨਵੋਲਵ ਨੇ ਹੈਗੇ ਇਹਦੇ 'ਚ ਔਰ ਉਹੀ ਦੱਸ ਸਕਦੇ ਆ। ਵਿਧਾਨ ਸਭਾ ਵੱਲੋਂ ਕੋਈ ਖਰਚਾ ਨਹੀਂ ਕੀਤਾ ਜਾ ਰਿਹਾ।
ਠੀਕ ਹੈ ਜੀ। ਜਿਹੜਾ ਇਹ ਫਰਨੀਚਰ ਦੇਖ ਰਹੇ ਹਾਂ ਅਸੀਂ ਸਾਰਾ, ਇਹ ਨਵਾਂ ਫਰਨੀਚਰ ਲੱਗ ਰਿਹਾ, ਇਹ ਪਰਮਾਨੈਂਟਲੀ ਬਾਏ ਕੀਤਾ ਗਿਆ ਜਾਂ ਇਹ ਟੈਂਪਰੇਰੀ ਮੇਕਸ਼ਿਫਟ ਅਰੇਂਜਮੈਂਟ ਹੈ, ਕਿਸੇ ਕੰਪਨੀ ਦੇ ਥਰੂ ਆਊਟਸੋਰਸ ਕਰਕੇ ਕੀਤਾ ਗਿਆ?
ਨਹੀਂ, ਇਹ ਤਾਂ ਇਸ ਸੈਸ਼ਨ ਲਈ ਹੈਗਾ, ਇਹ ਤਾਂ ਜਿਹੜਾ ਅਰੇਂਜਮੈਂਟ ਹੈਗਾ, ਇਹ ਪਰਮਾਨੈਂਟ ਨਹੀਂ ਹੈ।
ਜਿਸ ਤਰੀਕੇ ਵਿਧਾਨ ਸਭਾ ਦੀਆਂ ਪ੍ਰੋਸੀਡਿੰਗਸ ਜਿਹੜੀਆਂ ਹੈਗੀਆਂ, ਉਹ ਲਾਈਵ ਟੈਲੀਕਾਸਟ ਹੁੰਦਾ, ਇੱਥੋਂ ਵੀ ਉਹ ਜਿਹੜਾ ਹੈਗਾ ਉਸੇ ਤਰੀਕੇ ਦੇ ਨਾਲ?
ਲਾਈਵ ਟੈਲੀਕਾਸਟ ਹੋਏਗਾ ਜੀ, ਸਾਰਾ ਉਹੀ ਸਿਸਟਮ ਉੱਥੇ ਜੋ ਉੱਥੇ ਹੁੰਦਾ, ਵਰਬੈਟਿਮ ਪ੍ਰੋਸੀਡਿੰਗ ਵੀ ਹੋਣਗੀਆਂ, ਲਾਈਵ ਪ੍ਰੋਸੀਡਿੰਗਸ ਵੀ ਹੋਣਗੀਆਂ ਔਰ ਸਾਰੇ ਸ਼ਹਿਰ 'ਚ ਸਕਰੀਨਸ ਵੀ ਲੱਗਣਗੀਆਂ ਇੱਥੇ, ਉਹਦੇ 'ਤੇ ਵੀ ਡਿਸਪਲੇ ਹੋਏਗਾ।
ਸੈਸ਼ਨ ਜਿਹੜਾ ਉਹ ਕਿੰਨੇ ਕੁ ਟਾਈਮ ਦਾ ਜਿਹੜਾ ਇਹ?
ਇਹ 1 ਵਜੇ ਸਟਾਰਟ ਹੋਏਗਾ ਜੀ।
ਠੀਕ ਹੈ।
ਔਰ 5, 5:30, 6 ਵਜੇ ਤੱਕ ਚੱਲਣ ਦੀ ਸੰਭਾਵਨਾ ਹੈ।
ਕੋਈ ਹੈ ਸਰ ਸਟਾਰਟਿੰਗ ਦਾ ਵੀ ਕਿਸ ਹਿਸਾਬ ਨਾਲ ਸਟਾਰਟਿੰਗ ਹੋਏਗੀ ਸੈਸ਼ਨ ਦੀ?
ਸਭ ਤੋਂ ਪਹਿਲਾਂ ਗੁਰੂ ਸਾਹਿਬ ਨੂੰ ਨਮਨ ਕਰਨ ਦੇ ਲਈ
ਇਹ ਸਾਰਾ ਸੈਸ਼ਨ ਹੀ ਗੁਰੂ ਸਾਹਿਬ ਨੂੰ ਨਮਨ ਕਰਨ ਲਈ, ਉਹਨਾਂ ਨੂੰ ਸ਼ਰਧਾ ਭੇਟ ਕਰਨ ਲਈ ਲਿਖਿਆ ਗਿਆ ਔਰ ਸਾਰੇ ਸਟਾਰਟ ਤੋਂ ਲੈ ਕੇ ਅਖੀਰ ਤੱਕ ਗੁਰੂ ਸਾਹਿਬ ਦਾ ਹੀ ਇੱਥੇ ਸਾਰੇ ਵਿਚਾਰ ਹੋਣਗੇ।
ਡੈਡੀਕੇਟ ਕਰ। ਅੱਛਾ, ਡਿਪਾਰਟਮੈਂਟ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਵਿਧਾਨ ਸਭਾ ਦੇ ਵੱਲੋਂ ਕਿ ਇੱਕ ਮਹੀਨਾ?
ਮੈਨ ਪਾਵਰ ਦਾ ਤਾਂ ਮੈਂ ਐਗਜ਼ੈਕਟ ਨਹੀਂ ਦੱਸ ਸਕਦਾ ਕਿਉਂਕਿ ਅਲੱਗ-ਅਲੱਗ ਡਿਪਾਰਟਮੈਂਟਸ ਦੀ ਮੈਨ ਪਾਵਰ ਹੈਗੀ ਹੈ ਅਤੇ ਉਹ ਤਾਂ ਉਹੀ ਡਿਪਾਰਟਮੈਂਟਸ ਦੱਸ ਦੱਸ ਸਕਦੇ ਆ।
ਜੀ। ਤੇ ਹੁਣ are you satisfied with the structure ਜਿਹੜਾ ਤੁਸੀਂ ਹੁਣ ਬਣਾਇਆ?
ਹਾਂਜੀ ਹਾਂ, ਇਹਨੂੰ ਕੱਲ੍ਹ ਫਾਈਨਲ ਟੱਚ ਮਿਲੇਗਾ, ਅਜੇ ਤੱਕ ਚੱਲ ਹੀ ਰਿਹਾ ਅਰੇਂਜਮੈਂਟਸ।
ਜੀ।
ਆਪੋਜੀਸ਼ਨ ਦੀ ਹਾਜ਼ਰੀ,
ਬੋਲੋ ਬੋਲੋ ਵੀ।
ਓਪੋਜੀਸ਼ਨ ਦੀ ਸਰ ਹਾਜ਼ਰੀ ਕਿਸ ਹਿਸਾਬ ਨਾਲ ਰਹੇਗੀ? ਪ੍ਰੋਪਰ ਆਉਣਗੇ ਕਿ ਇਹਦੇ ਵਿੱਚੋਂ ਵੀ ਕੁਛ?
ਬਿਲਕੁਲ ਜੀ, ਮਾਣਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਵੱਲੋਂ ਸਾਰਿਆਂ ਨੂੰ ਬੇਨਤੀ ਕੀਤੀ ਗਈ ਹੈ ਔਰ ਗਵਰਨਰ ਸਾਹਿਬ ਵੱਲੋਂ ਸਾਰਿਆਂ ਨੂੰ ਸਮਨਸ ਭੇਜ ਦਿੱਤੇ ਗਏ ਹੈ ਵੀ ਇੱਥੇ ਇਕੱਤਰ ਹੋਣਾ ਵਿਧਾਨ ਸਭਾ ਸਾਰੀ ਨੇ, ਔਰ ਆਪੋਜੀਸ਼ਨ ਦੇ ਸਾਰੇ ਮੈਂਬਰ ਸਾਹਿਬਾਨ ਵੀ ਗੁਰੂ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਆ ਔਰ ਯਕੀਨਨ ਉਹ ਇੱਥੇ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਲਈ ਜ਼ਰੂਰ ਆਉਣਗੇ।
ਠੀਕ ਹੈ, thank you very much.
ਬਹੁਤ ਧੰਨਵਾਦ, thank you.
ਤੁਸੀਂ।